ਉਹ ਯਾਰ, ਦੋ ਤਿੰਨ ਦਿਨ ਹੋ ਗਏ ਆ, ਆਪਣੇ ਗੱਲੇ 'ਚੋਂ ਨਾ ਪੈਸੇ ਗਾਇਬ ਹੋਈ ਜਾ ਰਹੇ ਯਾਰ। ਉਹ ਬਾਈ, ਕਿੱਥੇ ਆ? ਉਹ ਆ ਜਾ, ਮੈਨੂੰ ਪਤਾ ਲੱਗ ਗਿਆ ਚੋਰੀ ਕੌਣ ਕਰਦਾ ਸੀ।
ਰੋਜੋ ਦੀਦੀ, ਸੌ ਰੁਪਇਆ ਲੈ ਜਾਓ ਆਪਣਾ। ਭਾਜੀ, ਇਹ ਸੌ ਰੁਪਇਆ ਦਿਓ।
ਅੱਲਾ ਛੋਟੇ।
ਆ ਲਓ ਦੀਦੀ, thank you for coming.
ਚੰਗਾ ਛੋਟੇ, ਤੇ ਮੈਂ ਚੱਲਦਾ ਯਾਰ, ਤੂੰ ਦੁਕਾਨ ਦਾ ਧਿਆਨ ਰੱਖੀ ਤੇ ਮੈਂ ਮੋੜੋ ਨਾ ਘੰਟੇ ਕੇ ਤੱਕ, ਤੇ ਉਹਨੀ ਦਾ ਤੂੰ ਧਿਆਨ ਰੱਖਣਾ ਤੇ ਪ੍ਰੋਪਰ ਧਿਆਨ ਰੱਖੀ, ਗਾਹਕ ਨਹੀਂ ਮੁੜਨਾ ਚਾਹੀਦਾ, ਲਾਂਭਾ ਨਾ ਆਵੇ ਕਿ ਕਸਟਮਰ ਵੱਲੋਂ, ਠੀਕ ਆ? ਹੋਰ ਛੋਟੇ, ਠੀਕ ਠਾਕ ਆ?
ਵਧੀਆ ਭਾਜੀ, ਵਧੀਆ।
ਬਾਈ ਕਿੱਥੇ ਅੱਜ ਯਾਰ? ਬਾਈ ਨਹੀਂ ਵੀ ਖੰਦਿਆ।
ਉਹ ਕੰਮ ਗਏ ਨੇ ਬੜਾ ਸ਼ਹਿਰ ਤੱਕ।
ਅੱਛਾ ਛੋਟੇ, ਇੱਕ ਕੰਮ ਕਰੀ, ਪਾਣੀ ਲੈ ਕੇ ਆਈ ਯਾਰ ਪੀਣ ਨੂੰ।
ਆ ਗਿਆ ਭਾਈ, ਦੋ ਮਿੰਟ ਚ ਆ ਗਿਆ। ਕਿੱਥੇ ਚਲ ਗਏ ਭਾਜੀ?
ਹੈ, ਗੱਲਾ ਕਿੰਨੇ ਖੋਲਿਆ? ਛੋਟੇ, ਇੱਧਰ ਆਈ।
ਹਾਂਜੀ ਵੀਰ ਜੀ।
ਮੈਂ ਕਿਹਾ ਤੂੰ ਮੈਨੂੰ ਛੇ ਹਜ਼ਾਰ ਰੁਪਇਆ ਫੜਾਇਆ ਸੀ ਨਾ?
ਹਾਂਜੀ ਭਾਈ, ਛੇ ਹਜ਼ਾਰ ਹੀ ਤੇ ਸੌ ਰੁਪਇਆ ਵਾਪਸ ਦਿੱਤਾ ਸੀ ਆਪਾਂ।
ਠੀਕ ਆ।
ਕੀ ਹੋਇਆ ਭਾਜੀ?
ਨਹੀਂ ਨਹੀਂ, ਕੁਛ ਨਹੀਂ, ਤੂੰ ਕੰਮ ਕਰ ਆਪਣਾ।
ਭਾਜੀ, ਆਹ ਪਜਾਮਾ ਵੇਖੋ, ਇਹਦੀ ਕੁਆਲਿਟੀ ਬਹੁਤ ਵਧੀਆ, ਜੇ ਬੋਰ ਆ ਜੂਗੀ ਉਸ ਵੇਲੇ ਵਾਪਸ।
ਛੋਟੇ, ਤੂੰ ਕਰ ਡੀਲ, ਮੈਂ ਆਉਣਾ।
ਕੀ ਗੱਲ ਬਾਈ, ਬੜਾ ਉਦਾਸ ਜਿਹਾ ਬੈਠਾ, ਨਾਲੇ ਦੁਕਾਨ ਦੇ ਅੰਦਰ ਕਿਉਂ ਨਹੀਂ ਬੈਠਾ, ਬਾਹਰ ਕੀ ਕਰਨ ਆ?
ਉਹ ਯਾਰ, ਦੋ ਤਿੰਨ ਦਿਨ ਹੋ ਗਏ ਆ, ਆਪਣੇ ਗੱਲੇ 'ਚੋਂ ਨਾ ਪੈਸੇ ਗਾਇਬ ਹੋਈ ਜਾ ਰਹੇ ਯਾਰ।
ਉਹ ਯਾਰ, ਮੈਨੂੰ ਲੱਗਦਾ ਇਹ ਆਪਣੇ ਨੌਕਰ ਦਾ ਕੰਮ ਹੈਗਾ ਆ, ਉਹ ਤੋਂ ਇਲਾਵਾ ਕੋਈ ਦੁਕਾਨ ਤੇ ਤੇ ਹੁੰਦਾ ਹੀ ਨਹੀਂ ਆ।
ਨਹੀਂ ਨਹੀਂ ਯਾਰ, ਉਹ ਤਾਂ ਜਦੋਂ ਆਪਾਂ ਦੁਕਾਨ ਖੋਲੀ ਸੀ ਨਾ, ਉਦੋਂ ਦਾ ਸਾਡੇ ਕੋਲ ਲੱਗਾ ਆ, ਤੇ ਅੱਜ ਸਾਡੀ ਦੁਕਾਨ ਨੂੰ ਦਸ ਸਾਲ ਹੋ ਗਏ ਆ। ਉਦੋਂ ਦਾ ਉਹਨੇ ਇਹ ਘਟੀਆ ਕੰਮ ਨਹੀਂ ਕੀਤਾ ਤੇ ਹੁਣ ਉਹ ਕਰੂਗਾ?
ਉਹ ਭਾਜੀ, ਜਦੋਂ ਬੰਦੇ ਨੂੰ ਲੋੜ ਹੁੰਦੀ ਨਾ, ਬੰਦਾ ਸਾਰੇ ਤਰੀਕੇ ਅਪਣਾਉਂਦਾ ਆ। ਕੀ ਪਤਾ ਉਹਨੂੰ ਕੋਈ ਲੋੜ ਹੋਵੇ ਜਿਹੜਾ ਉਹ ਇਹ ਕੰਮ ਕਰ ਰਿਹਾ ਆ।
ਨਹੀਂ ਵੀਰੇ, ਮੇਰਾ ਮਨ ਨਹੀਂ ਮੰਨ ਰਿਹਾ ਕਿ ਉਹ ਇਹ ਕੰਮ ਕਰੂਗਾ।
ਵੇਖ ਲਿਓ, ਪੱਕਾ ਉਹੀ ਹੋਊਗਾ ਜੇ।
ਬਾਈ, ਮੈਂ ਸੋਚਦਾ ਯਾਰ, ਤੂੰ ਨਾ ਕੰਮ ਕਿਤੇ ਹੋਰ ਲੱਭ ਲੈ।
ਕਿਉਂ ਭਾਜੀ, ਕੀ ਹੋਇਆ?
ਉਹ ਨਹੀਂ ਬਾਈ, ਉਹ ਨਾ ਕੰਮ ਜਿਹਾ ਥੋੜਾ ਦਿਨਾਂ ਤੋਂ ਘਟ ਗਿਆ ਆ ਤੇ ਬੰਦੇ ਦੀ ਲੋੜ ਨਹੀਂ ਹੈਗੀ, ਮੈਂ ਇਕੱਲੇ ਨੇ ਸਾਂਭ ਲਿਆ ਕਰਨਾ ਕੰਮ, ਤੇ ਤੂੰ ਇੰਜ ਕਰ ਕਿਤੇ ਹੋਰ ਕੰਮ ਲੱਭ ਲੈ ਹੁਣ।
ਭਾਜੀ, ਮੈਂ ਹੋਰ ਕਿੱਥੇ ਕੰਮ ਕਰੂੰਗਾ? ਦਸ ਸਾਲ ਹੋ ਗਏ ਮੈਂ ਤੁਹਾਡੇ ਕੋਲ ਹੀ ਲੱਗਾ ਵਾਂ। ਹੋਇਆ ਕੀ ਆ, ਮੈਨੂੰ ਦੱਸੋ ਤੇ ਸਹੀ।
ਅਹ ਨਹੀਂ ਬਾਈ, ਅੱਜ ਤੇਰਾ ਆਖਰੀ ਦਿਨ ਸੀ ਤੇ ਨਾਲੇ ਟਾਈਮ ਵੀ ਹੋ ਗਿਆ, ਹੁਣ ਆਪਾਂ ਦੁਕਾਨ ਸਾਂਭੀਏ ਤੇ ਚੱਲੀਏ ਘਰ ਨੂੰ, ਤੇ ਕੱਲ ਤੋਂ ਬਾਈ ਤੂੰ ਮੇਰਾ ਨਾਂ ਹੀ।
ਇੱਧਰ ਨੂੰ ਵੇਖ ਹੁਣ।
ਭਾਜੀ, ਮੈਂ ਸਮਝ ਸਕਦਾ ਤੁਹਾਡੇ ਤੇ ਕੀ ਬੀਤ ਰਹੀ ਆ। ਜਦੋਂ ਕੋਈ ਆਪਣਾ ਭਰੋਸਾ ਤੋੜਦਾ ਨਾ, ਉਦੋਂ ਬੁਰਾ ਤੇ ਲੱਗਦਾ ਆ, ਪਰ ਜਦੋਂ ਕੋਈ ਆਪਣੇ ਘਰ ਦਾ ਬੰਦਾ ਹੀ ਭਰੋਸਾ ਤੋੜੇ ਨਾ, ਫਿਰ ਹੋਰ ਬੁਰਾ ਲੱਗਦਾ ਆ।
ਮਤਲਬ ਮੈਨੂੰ ਸਾਰੀ ਗੱਲ ਸਾਫ਼-ਸਾਫ਼ ਦੱਸ ਬਾਈ।
ਭਾਜੀ, ਮੈਂ ਜਾਣਦਾ ਤੁਹਾਨੂੰ ਅੱਜ ਕੁਝ ਘੱਟ ਘੱਟ ਲੱਗ ਰਿਹਾ ਹੈ। ਆਹ ਦੇਖੋ।
ਲੈ ਫੋਨ ਕਰੇ ਹੁਣ ਭਰਾ ਨੂੰ।
ਹੈਲੋ, ਉਹ ਬਾਈ ਕਿੱਥੇ ਆ? ਉਹ ਆ ਜਾ, ਮੈਨੂੰ ਪਤਾ ਲੱਗ ਗਿਆ ਚੋਰੀ ਕੌਣ ਕਰਦਾ ਸੀ। ਹਾਂ ਹਾਂ, ਛੇਤੀ ਆ ਜਾ, ਬੰਦਾ ਦੁਕਾਨ ਤੇ ਹੀ ਆ।
ਹਾਂਜੀ ਬਾਈ ਜੀ, ਪਤਾ ਲੱਗ ਗਿਆ ਚੋਰੀ ਕਿੰਨੇ ਕੀਤੀ? ਉਹ ਇੰਨੇ ਹੀ ਕੀਤੀ ਹੋਣੀ ਆ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਇਹ ਸਾਲਾ ਸ਼ਕਲੋਂ ਚੋਰ ਲੱਗਦਾ ਮੈਨੂੰ, ਜਿੱਥੇ ਤੁਸੀਂ ਯਕੀਨ ਕਰੀ ਬੈਠੇ ਇੰਨੇ ਸਾਲਾਂ ਤੋਂ।
ਬਾਈ ਆਹ ਵੇਖੀ ਯਾਰ,
ਇੱਧਰ ਉੱਧਰ ਵੇਖ।
ਹਾਂ, ਜੇ ਚੋਰ ਨਹੀਂ ਦਿਖ ਰਿਹਾ ਤਾਂ ਮੈਂ ਜ਼ੂਮ ਕਰਕੇ ਦਿਖਾਵਾਂ। ਜੇ ਪੈਸਿਆਂ ਦੀ ਲੋੜ ਸੀ ਤੇ ਮੈਨੂੰ ਦੱਸ ਦਿੰਦਾ, ਤੇਰਾ ਭਰਾ ਸੀ, ਤੈਨੂੰ ਪੈਸੇ ਦੇ ਦਿੰਦਾ। ਤੂੰ ਮਾੜੀਆਂ ਆਦਤਾਂ ਪਾਈਆਂ ਚੋਰੀ ਕਰਨ ਦੀਆਂ।
ਬਾਈ, ਮੈਨੂੰ ਮਾਫ ਕਰੀ, ਮੈਂ ਇਹਦੇ ਕਰਕੇ ਤੇਰੇ ਤੇ ਸ਼ੱਕ ਕੀਤਾ।
ਨਹੀਂ ਭਾਜੀ, ਕੋਈ ਗੱਲ ਨਹੀਂ।
ਤੂੰ ਸਵੇਰ ਤੋਂ ਟਾਈਮ ਸਿਰ ਆਈ, ਆਪਾਂ ਬਹੁਤ ਜ਼ਿਆਦਾ ਕੰਮ ਕਰਨਾ ਹੈ ਕੱਲ। ਤੇ ਤੂੰ ਮੇਰੀ ਦੁਕਾਨ ਤੇ ਨਹੀਂ ਵੜਨਾ ਜੇ ਤੇਰੀਆਂ ਆਹੀ ਹਰਕਤਾਂ ਰਹੀਆਂ ਤਾਂ।